ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਦੁਨਿਆਵੀ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਨੇ ਤੇ ਨਾ ਹੀ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਬਿਜਲੀ ਦਾ ਪ੍ਰਬੰਧ ਹੈ। ਉੱਥੇ ਹੀ ਤੜਕੇ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਰੋਸ ਪ੍ਰਗਟ ਕੀਤਾ ਹੈ। ਅੱਜ ਤੜਕੇ ਹੀ ਕਿਸਾਨ Gurdwara Sahib ਵਿਖੇ ਇਸ਼ਨਾਨ ਪਾਰੀ ਕਰਕੇ ਲੰਗਰ ਬਣਾਉਂਦੇ ਹੋਏ ਵੀ ਨਜ਼ਰ ਆਏ ਨੇ।
ਸੋ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਚੌਂਤੀ ਸੈਕਟਰ ਦੇ ਵਿੱਚ ਮੋਰਚਾ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਵੱਲੋਂ ਤੜਕੇ ਜਿਹੜਾ ਆਪਣਾ ਰਾਸ਼ਨ ਪਾਣੀ ਤਿਆਰ ਕੀਤਾ ਜਾ ਰਿਹਾ, ਰੋਟੀ ਆਪ ਬਣਾ ਰਹੇ ਨੇ ਔਰ ਆਪਣੇ ਹੀ ਜਿਹੜੇ ਆਪਣੇ ਜਥੇਬੰਦੀਆਂ ਦੇ ਵਿੱਚ ਜਿਹੜਾ ਕਿ ਖਾਣ ਪਾਣ ਦੀ ਤਿਆਰੀ ਹੈ। ਤੁਸੀਂ ਟਰੈਕਟਰ ਟਰਾਲੀ ਦੇ ਵਿੱਚ ਦੇਖ ਸਕਦੇ ਹੋ ਕਿ ਸਮਾਨ ਜਿਹੜਾ ਉਹਨਾਂ ਦਾ ਪੂਰਨ ਤੌਰ ਤੇ ਪਿਆ ਹੈਗਾ ਔਰ ਸਵੇਰ ਤੋਂ ਹੀ ਜਿਹੜਾ ਇਸ਼ਨਾਨ ਪਾਣੀ ਕਰਕੇ ਗੁਰੂ ਘਰਾਂ ਦੇ ਵਿੱਚ ਔਰ ਇੱਥੇ ਹੁਣ ਜਿਹੜਾ ਕਿ ਲੰਗਰ ਪਾਣੀ ਛਕਣ ਲਈ ਤਿਆਰੀਆਂ 'ਚ ਨੇ। ਗੱਲਬਾਤ ਕਰਦੇ ਆ, ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਦਿੱਤਾ ਜਾ ਰਿਹਾ ਜਾਂ ਸਾਰਾ ਕੁਝ ਆਪਣੇ ਤੇ ਕੀਤਾ ਜਾ ਰਿਹਾ? ਹੂੰ ਨਹਾਉਣ ਧੋਣ ਦਾ ਪ੍ਰਬੰਧ ਕਿੱਦਾਂ ਹੈ ਜੀ? ਇੱਥੇ ਕੋਈ ਰੱਖਿਆ ਪ੍ਰਸ਼ਾਸਨ ਵੱਲੋਂ ਕੋਈ ਟਾਇਲਟਾਂ ਵਗੈਰਾ?
ਨਾ ਜੀ, ਕੋਈ ਨਹਾਉਣ ਦਾ ਪ੍ਰਬੰਧ ਨਹੀਂ ਹੈਗਾ, ਕੋਈ ਬਾਥਰੂਮਾਂ ਦਾ ਪ੍ਰਬੰਧ ਨਹੀਂ ਹੈਗਾ। ਜੇ ਉਹ ਟੈਂਕੀਆਂ ਖੜਾਈ ਨੇ ਤਾਂ ਉਹ 'ਚ ਪਾਣੀ ਦਾ ਪ੍ਰਬੰਧ ਨਹੀਂ ਹੈਗਾ।
ਹੂੰ
ਪ੍ਰਸ਼ਾਸਨ ਹੈ, ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਜਿੰਨੀ ਮਤਲਬ ਹੈ ਫੋਰਸ ਦੇ ਵਿੱਚ ਭਰਤੀ ਕਰਾਈ ਹੈ ਤਾਂ ਕਿਰਤੀ ਲੋਕਾਂ ਨੇ ਕਰਾਈ ਆ, ਭਾਰਤ ਦੀਆਂ ਜਥੇਬੰਦੀਆਂ ਨੇ ਕਰਾਈ ਆ।
ਹੂੰ ਹੂੰ
ਜੇ ਭਾਰਤ ਦੀਆਂ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ ਤਾਂ ਸਰਕਾਰ ਨੂੰ ਪੁਲਿਸ ਦੀ ਲੋੜ ਹੈਗੀ, ਤਾਂ ਸਾਡੇ ਨੌਜਵਾਨ ਬੱਚਿਆਂ ਨੂੰ, ਸਾਡੀਆਂ ਬੇਟੀਆਂ ਨੂੰ ਲੇਡੀਜ਼ ਪੁਲਿਸ ਤਿਆਰ ਕਰਦੇ ਨੇ ਵੀ ਜਿੰਨੀ ਜਥੇਬੰਦੀਆਂ ਵੱਧਦੀਆਂ ਨੇ ਉਨੀ ਫੋਰਸ ਦੀ ਲੋੜ ਹੈ।
ਹੂੰ
ਉਹਦਾ ਨੌਕਰੀਆਂ ਦਬਾ ਦਿੰਦੇ ਹੈਗੇ, ਪਰ ਜਿਹੜਾ ਫਿਰ ਜ਼ਿੰਮੇਵਾਰ ਆ ਪ੍ਰਸ਼ਾਸਨ, ਉਹ ਜ਼ਿੰਮੇਵਾਰੀ ਤੋਂ ਭਰਾ ਚਾਹੇ ਪ੍ਰਸ਼ਾਸਨ ਹੈ, ਇੱਕ ਦੁਸ਼ਮਣ ਵਾਲੀ ਚਾਲ ਹੈ। ਹੁਣ ਇਧਰੋਂ ਹੈਗਾ ਦਿੱਲੀ ਜਾਂਦੇ ਆ, ਜਿਹੜਾ ਮਤਲਬ ਭਾਰਤ ਦਾ ਕਿਸਾਨ ਮਜ਼ਦੂਰ ਅਨਾਜ ਪੈਦਾ ਕਰਕੇ ਲਾ ਕੇ ਕੀੜੇ ਪਤੰਗੇ ਤੋਂ ਦੇਸਾਂ ਪ੍ਰਦੇਸਾਂ ਦਾ ਪੇਟ ਭਰਦਾ, ਉਹਦੇ ਵਾਸਤੇ ਕਾਨੂੰਨ ਕੀ ਹੈ, ਦਿੱਲੀ ਨਹੀਂ ਜਾ ਸਕਦਾ।
ਸੋ ਜਿਸ ਤਰ੍ਹਾਂ ਸ਼ੰਭੂ ਬਾਰਡਰ ਵੀ ਬੈਠੇ ਨੇ ਉੱਥੇ ਧਰਨੇ ਤੇ, ਉੱਥੇ ਵੀ ਦਿੱਲੀ ਜਾਣ ਲਈ ਬੈਠੇ ਨੇ, ਉੱਥੇ ਵੀ ਤੁਸੀਂ ਹਾਜ਼ਰੀ ਭਰੀ ਸੀ ਕਿ ਨਹੀਂ?
ਨਹੀਂ, ਜੋ ਵੱਖ-ਵੱਖ ਲੜਾਈ ਲੜ ਰਹੇ ਹਨ
ਸੋ ਲੱਗਦਾ ਨਹੀਂ ਕਿ ਜੇ ਸਾਰੀ ਕਿਸਾਨ ਜਥੇਬੰਦੀ ਨੂੰ ਇਕੱਠਾ ਹੋ ਕੇ ਇਕਜੁੱਟ ਹੋ ਕੇ ਜੇ ਕਰੀਏ ਤਾਂ ਮੋਰਚਾ ਫਤਿਹ ਹੋ ਸਕਦਾ, ਜੇ ਅਲੱਗ ਅਲੱਗ ਕਰਾਂਗੇ ਤੇ ਇੱਕ ਤਾਂ ਬਲ ਵਿੱਚ ਘੱਟ ਹੋਊਗਾ।
ਉਹਦੇ ਵਿੱਚ ਲੜਾਈ ਦਾ ਵੱਖਰੇ ਵੱਖਰੇ ਰੂਪ ਨੇ। ਤੁਹਾਨੂੰ ਮੈਂ ਦੱਸਾਂ ਕਿਉਂ ਹਰ ਇੱਕ ਤੇਰੀ ਸੋਚ ਹੋਰ ਹੈ, ਮੇਰੀ ਸੋਚ ਹੋਰ ਹੈ, ਐਂ ਜਥੇਬੰਦੀਆਂ ਦੀ ਸੋਚ ਹੈਗੀ ਵੱਖਰੇ ਵੱਖਰੇ। ਇੱਕ ਅਸੀਂ ਪਹਿਲਾਂ ਦਿੱਲੀ ਇਕੱਠੇ ਹੋਏ ਆਂਗੇ, ਦਿੱਲੀ ਤੋਂ ਕੁਝ ਅਲੱਗ-ਅਲੱਗ ਹੋ ਗਏ ਆਪੋ ਆਪਦੀ ਸੋਚ ਨਾਲ। ਠੀਕ ਹੈ, ਉਹ ਕਿਸਾਨੀ ਲੜਾਈ ਲੜਦੇ ਨੇ, ਅਧਿਕਾਰ ਹੈ।
ਹੂੰ
ਕੇਂਦਰ ਦੀ ਸਰਕਾਰ ਨੇ ਪੰਜਾਬ 'ਚ ਹੀ ਰੋਕ ਲਏ।
ਹੂੰ
ਅਸੀਂ ਆਪਦੇ ਮੰਗਾਂ ਲੈਣ ਜਾਂਦੇ ਹਾਂ ਨਾ।
ਠੀਕ ਹੈ,
ਅੱਜ ਮੋਦੀ ਹੈ, ਮੋਦੀ ਪਟਿਆਲੇ ਜਾ ਰਿਹਾ ਹੈਗਾ, ਜੇ ਭਲਾ ਹੁਣ ਅਸੀਂ ਉਹਦੇ ਮੰਗ ਰੁਪਈਏ ਕੋਈ ਚੰਗੀ ਗੱਲ ਹੈ?
ਠੀਕ ਹੈ। ਸੋ ਰਾਤ ਨੂੰ ਕੋਈ ਦਿੱਕਤਾਂ ਰਹਿਣ ਬਸਹਿਣ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ?
ਹੈ
ਰਾਤ ਨੂੰ ਕੋਈ ਜਿਸ ਤਰ੍ਹਾਂ ਤੁਸੀਂ ਕਿੱਦਾਂ ਸੌਂਦੇ ਹੋ ਤੇ ਆਰਾਮ ਕਿਵੇਂ ਕਰਦੇ ਹੋ? ਟੈਂਟ ਹੇਠਾਂ ਹੀ ਉੱਥੇ ਆਰਾਮ ਕਰਦੇ ਹੋ?
ਆਪਦੇ ਟੈਂਟ ਲਾਏ ਹੋਏ ਸਾਰਾ ਕੁਛ, ਉਹਦਾ ਪ੍ਰਬੰਧ ਆ ਸਾਡਾ ਆਪਦਾ।
ਤਾਂ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ?
ਹੋਰ ਕੋਈ ਹੋਰ ਕੋਈ ਪ੍ਰਬੰਧ ਨਹੀਂ ਹੈਗਾ ਪ੍ਰਸ਼ਾਸਨ।
ਠੀਕ ਹੈ, ਸੋ ਕਿਸ ਤਰ੍ਹਾਂ ਦੇਖਦੇ ਹੋ ਜੀ ਬਜ਼ੁਰਗੋ, ਅੱਜ ਮੋਰਚਾ ਫਤਿਹ ਕਰਕੇ ਹੀ ਜਾਣਾ ਫਿਰ ਆਪਾਂ?
ਦਰਸ਼ਨ ਕੋਲ ਲਿਖਿਆ ਸਾਰਾ ਕੁਛ। ਹਾਂਜੀ ਹਾਂ, ਇਹਦਾ ਮੋਰਚਾ ਬਹੁਤ ਲੰਬਾ ਚੱਲਣਾ ਹੈ ਜੀ ਉਰੇ।
ਜਦ ਤੱਕ ਮੰਗਾਂ ਨਹੀਂ ਮੰਨੀ ਜਾਂਦੀ, ਤਦ ਤੱਕ ਆਪਾਂ ਇੱਥੇ ਬਹਿਣਾ ਫਿਰ?
ਹਾਂ, ਅਜੇ ਤੱਕ ਤਾਂ ਦੇਖੋ ਪੰਜ ਤਰੀਕ ਦਾ ਪ੍ਰੋਗਰਾਮ ਹੈ, ਅੱਗੇ ਜਿਵੇਂ ਵੀ ਸਾਡੇ ਆਗੂ ਐਲਾਨ ਕਰਨਗੇ ਉਹਦੇ ਤੇ ਅਸੀਂ ਸਹਿਮਤੀ ਬਤਾ
ਠੀਕ ਹੈ, ਸੋ ਸੁਣ ਸਕਦੇ ਹੋ ਕਿਸਾਨਾਂ ਦਾ ਕਿਹਾ ਕਿ ਅਸੀਂ ਜਦੋਂ ਤੱਕ ਸਾਡੀ ਮੰਗਾਂ ਨਹੀਂ ਮੰਨੀ ਜਾਂਦੀਆਂ, ਉਦੋਂ ਤੱਕ ਸੰਘਰਸ਼ ਇਹਨਾਂ ਦਾ ਜਾਰੀ ਰਹੇਗਾ। ਉੱਥੇ ਹੀ ਜਿਹੜਾ ਪ੍ਰਸ਼ਾਸਨ ਤੇ ਵੀ ਸਵਾਲ ਚੁੱਕ ਰਹੇ ਨੇ ਕਿ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਲਈ ਪੁਖਤਾ ਪ੍ਰਬੰਧ ਨਹੀਂ।
ਨਾ।